Mohali ਦੇ ਪਿੰਡ ਕੁੰਭੜਾ 'ਚ ਬੀਤੇ ਦਿਨੀ ਨੌਜਵਾਨਾਂ ਤੇ ਹੋਏ ਤੇਜ਼ਧਾਰ ਹਥਿਆਰਾਂ ਦੇ ਹਮਲੇ ਤੋਂ ਬਾਅਦ ਇੱਕ ਨੌਜਵਾਨ ਦਾ ਕਤਲ ਹੋ ਜਾਂਦਾ। ਉਸ ਤੋਂ ਬਾਅਦ ਪਰਿਵਾਰਕ ਮੈਂਬਰ ਜਿਹੜੇ ਨੇ ਮੋਹਾਲੀ ਦਾ ਏਅਰਪੋਰਟ ਰੋਡ ਜਾਮ ਉਹਨਾਂ ਵੱਲੋਂ ਕਰ ਦਿੱਤਾ ਗਿਆ ਔਰ ਲਾਸ਼ ਨੂੰ ਸੜਕ ਦੇ ਉੱਤੇ ਰੱਖ ਕੇ ਪ੍ਰਦਰਸ਼ਨ ਜਿਹੜਾ ਉਹ ਜਾਰੀ ਹੈ। ਪ੍ਰਵਾਸੀ ਨੌਜਵਾਨਾਂ ਵੱਲੋਂ ਇਹ ਕਤਲ ਨੂੰ ਅੰਜਾਮ ਦਿੱਤਾ ਗਿਆ। ਦੋ ਨੌਜਵਾਨਾਂ ਉੱਤੇ ਤੇਜ਼ਧਾਰ ਹਥਿਆਰ ਦੇ ਨਾਲ ਜਦੋਂ ਹਮਲਾ ਹੁੰਦਾ ਹੈ ਤਾਂ ਉਹਨਾਂ ਦੇ ਵਿੱਚੋਂ ਇੱਕ ਦਾ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ, ਜਦਕਿ ਦੂਸਰਾ ਗੰਭੀਰ ਰੂਪ 'ਚ ਜ਼ਖਮੀ ਹੈ। ਤਮਾਮ ਪੁਲਿਸ ਅਧਿਕਾਰੀ ਜਿਹੜੇ ਨੇ ਉਹ ਇਸ ਜਗ੍ਹਾ ਦੇ ਉੱਪਰ ਪਹੁੰਚੇ ਆ। ਦੂਸਰੀ ਤਰਫ ਦੇਖੋ ਵੀ ਹਰੇਕ ਤਰਫ ਜਿਹੜੇ ਨੌਜਵਾਨ ਨੇ ਉਹ ਇਸ ਜਗ੍ਹਾ ਤੇ ਖੜੇ, ਪਰ ਪੂਰਾ ਰਸਤਾ ਜਿਹੜਾ ਹੈ ਬਲੌਕ ਕੀਤਾ ਗਿਆ। ਇਹ ਰਸਤਾ ਜੇ ਟੈਕਨੀਕਲੀ ਸਮਝਾਈਏ ਤਾਂ ਏਅਰਪੋਰਟ ਰੋਡ ਵੱਲ ਜਾ ਰਿਹਾ, ਦੂਸਰਾ ਰਸਤਾ ਇਹ ਸੈਕਟਰ ਅਠਾਹਠ ਤਰੇਹਠ ਤੋਂ ਹੁੰਦਾ ਹੋਇਆ ਚੰਡੀਗੜ੍ਹ ਵੱਲ ਜਾਂਦਾ। ਇਹ ਰਸਤਾ ਜਿਹੜਾ ਇਹ ਸਿੱਧਾ ਚੰਡੀਗੜ੍ਹ ਔਰ ਮੋਹਾਲੀ ਅੰਤਰਰਾਸ਼ਟਰੀ ਹਵਾਈ ਅੱਡੇ ਨੂੰ ਜਾਂਦਾ ਹੈ, ਲੇਕਿਨ ਇਹ ਰਸਤਾ ਪੂਰੇ ਦਾ ਪੂਰਾ ਬਲੌਕ ਕੀਤਾ ਗਿਆ। ਵੀ ਇਸ ਇਲਾਕੇ ਦੇ ਰਹਿਣ ਵਾਲੇ ਹੋ?
ਮੇਰੇ ਪਿੰਡ ਦਾ ਜੀ, ਕੁੰਬੜੇ ਦਾ ਜੀ। ਤੇ ਜਿਹੜੀ ਰਾਤ ਘਟਨਾ ਹੋਈ ਹੈਗੀ, ਇਹ ਸੋਲਾਂ ਸੋਲਾਂ ਸਾਲ ਦੇ ਦੋ ਜਵਾਕ ਸੀਗੇ ਛੋਟੇ, ਤੇ ਜਿਹੜੇ ਮਾਰਨ ਵਾਲੇ ਨੇ ਉਹ ਵੀ ਛੋਟੇ ਛੋਟੇ ਜਵਾਕ ਨੇ ਸੋਲਾਂ ਸਾਲ ਦੇ, ਉਹ ਪ੍ਰਵਾਸੀ ਨੇ ਬਸ। ਤੇ ਇੱਕ ਦੇ ਸਿਰ ਤੇ ਪਿੱਛੇ ਮਾਰਿਆ ਗਿਆ, ਸਿਰ ਪਾੜਿਆ ਗਿਆ, ਤੇ ਉਹ ਤਾਂ ਉਸੇ ਟਾਈਮ ਪੂਰਾ ਹੋ ਲਿਆ, ਜਿਹਦੀ ਹੁਣ ਡੈੱਡ ਬੋਡੀ ਪਈ ਹੈਗੀ। ਠੀਕ ਹੈ। ਤੇ ਕਾਰਵਾਈ ਪੁਲਿਸ ਵੱਲੋਂ ਕੋਈ ਨਹੀਂ ਹੈਗੀ। ਸਾਰੀ ਰਾਤ ਤੜਫਦੇ ਰਹੇ ਤੇ ਅੱਜ ਸਵੇਰ ਦੇ ਸਾਰਾ ਪਿੰਡ ਲਾਗ ਨੇੜੇ ਇਲਾਕਾ ਨਿਵਾਸੀ, ਸ਼ਹਿਰੀ ਵਾਸੀ ਸਾਰੇ ਪਰਿਵਾਰ ਦੇ ਨਾਲ ਖੜੇ ਨੇ ਤੇ ਪੁਲਿਸ ਵੱਲੋਂ ਹਾਲੇ ਤੱਕ ਪ੍ਰਸ਼ਾਸਨ ਵੱਲੋਂ ਸਿਰਫ ਟਾਈਮ ਟਪਾਈ ਜਾ ਰਿਹਾ ਹੈਗਾ, ਕਰ ਰਹੇ ਜੀ, ਕਰ ਰਹੇ ਜੀ, ਕਰ ਰਹੇ ਜੀ, ਕਰ ਰਹੇ ਜੀ।
ਹੁਣ ਇਹ ਸਹਿਮਤੀ ਨੂੰ ਕੀ ਗੱਲ ਹੋਈ? ਸਹਿਮਤੀ ਕਰਨ ਨੂੰ ਕਹਿ ਰਹੇ ਕੋਈ ਕੀ
ਸਹਿਮਤੀ ਹਲੇ ਕੋਈ ਨਹੀਂ ਜੀ, ਪਰਿਵਾਰ ਦੀ ਇਹੀ ਸਹਿਮਤੀ ਹੈਗੀ, ਜਦੋਂ ਤੱਕ ਸਾਡੇ ਉਹਨਾਂ ਵਿੱਚੋਂ ਕੋਈ ਇੱਕ ਦੋ ਜਣਾ ਨਹੀਂ ਫੜ ਹੁੰਦਾਗਾ, ਅਸੀਂ ਇੱਥੇ ਤੱਕ ਨਹੀਂ ਹਿੱਲਾਂਗੇ।
ਨਹੀਂ ਕਹਿੰਦੇ ਨੇ ਬਈ ਫੜਿਆ ਨੌਜਵਾਨ ਕੋਈ?
ਤੇ ਉਹ ਹਾਲੇ ਤੱਕ ਪੁਲਿਸ ਨੇ ਕੁਝ ਵੀ ਨਹੀਂ ਦੱਸਿਆ ਹੈਗਾ। ਹਾਲੇ ਤਾਂ ਸਿਰਫ ਜਿਹੜਾ ਵੈਰੀਫਿਕੇਸ਼ਨ ਵਾਸਤੇ ਕਿਸੇ ਤੋਂ ਪੁੱਛ ਪੜਤਾਲ ਕਰੀ ਹੈ ਕਿ ਸਿਰਫ ਉਹ ਇੱਕ ਉਹ ਫੜਿਆ ਤੇ ਉਸੇ ਨੂੰ ਕਹੀ ਗਈ ਵੀ ਉਹ ਫੜਿਆ ਵੀ ਉਹ ਫੜਿਆ ਵੀ ਜੀ। ਉਹ ਤੋਂ ਸਿਰਫ ਉਹਨਾਂ ਦੇ ਫੋਨ ਨੰਬਰ, ਮੋਬਾਈਲ ਨੰਬਰ ਮਿਲੇ ਨੇ, ਜਿਵੇਂ ਪਿੰਡ ਵਿੱਚ ਸਾਥੀ ਹੁੰਦੇ ਆ ਜਾਂ ਉੱਠਦੇ ਬੈਠਦੇ ਹੁੰਦੇ ਹੈਗੇ। ਠੀਕ ਹੈ। ਪ੍ਰਵਾਸੀਆਂ ਦੀ ਗਿਣਤੀ ਭਰਮਾਰ ਵੱਧ ਰਹੀ ਹੈਗੀ ਤੇ ਜਿੰਨੇ ਪ੍ਰਵਾਸੀ ਅਸੀਂ ਇਕੱਲੇ ਦੋਸ਼ੀ ਪ੍ਰਵਾਸੀਆਂ ਨੂੰ ਨਹੀਂ ਜਾਂ ਸਰਕਾਰਾਂ ਨੂੰ ਨਹੀਂ ਹੈਗਾ, ਉਨੇ ਹੀ ਦੋਸ਼ ਸਾਡਾ ਹੈਗਾ ਜਿਹੜੇ ਅਸੀਂ ਇਹਨਾਂ ਨੂੰ ਰਹਿਣ ਵਾਸਤੇ ਮਕਾਨ ਦਿੰਦੇ ਹੈਗੇ, ਉੱਤੋਂ ਪੁਲਿਸ ਥਾਣੇ ਵਿੱਚ ਜਾਂ ਕਿਸੇ ਹੋਰ ਦਫ਼ਤਰਾਂ ਵਿੱਚ ਇਹਨਾਂ ਦੀ ਸਿਫਾਰਿਸ਼ ਕਰਦੇ ਹੈਗੇ ਤੇ ਉਲਟਾ ਜਦੋਂ ਵੋਟਾਂ ਬਣਾਉਣੀਆਂ ਹੁੰਦੀਆਂ ਕਿ ਅਸੀਂ ਇਹਨਾਂ ਦੇ ਨਾਲ ਖੜ੍ਹਦੇ ਹੈਗੇ, ਅਸੀਂ ਕੋਲ ਖੜ੍ਹ ਕੇ ਵੋਟਾਂ ਬਣਾਉਂਦੇ ਤੇ ਉਹਨਾਂ ਨੂੰ ਲਿਖ ਕੇ ਦਿੰਦੇ ਨੇ ਭਾਈ ਹਾਂ ਸਾਡੇ ਪੰਦਰਾਂ ਸਾਲਾਂ ਤੋਂ ਵੀਹ ਸਾਲਾਂ ਤੋਂ ਰਹਿ ਰਿਹਾ ਬੰਦਾ ਇਹ, ਤਾਂ ਜਾ ਕੇ ਕਿਤੇ ਉਹਦੀ ਵੋਟ ਬਣ ਜਾਏਗੀ। ਆਧਾਰ ਕਾਰਡ ਦੋ ਦੋ ਕੋਡ ਤੇ ਵੋਟਰ ਕਾਰਡ ਸਿਆਸੀ ਪਾਰਟੀਆਂ ਨੇ ਆਪਣਾ ਲਾਹਾ ਲੈਣ ਵਾਸਤੇ ਇਕੱਲੇ ਇਕੱਲੇ ਪ੍ਰਵਾਸੀਆਂ ਦੀਆਂ ਦੋ ਦੋ ਵੋਟਾਂ, ਤਿੰਨ ਤਿੰਨ ਵੋਟਾਂ ਬਣਾਈਆਂ ਹੋਈਆਂ ਨੇ।
ਬਿਲਕੁਲ ਬਿਲਕੁਲ। ਸੋ ਦੂਸਰੀ ਤਰਫ ਜੇਕਰ ਗੱਲ ਕਰੀਏ ਤਾਂ ਇਸ ਵਕਤ ਵੀ ਤਮਾਮ ਪਿੰਡ ਵਾਲੇ ਜਿਹੜੇ ਨੇ ਉਹ ਇਕੱਤਰ ਹੋਏ ਹੈ। ਸੋ ਆਮ ਤੌਰ ਦੇ ਉੱਪਰ ਜੇਕਰ ਗੱਲ ਕਰੀਏ ਤਾਂ ਹੁਣ ਹਾਲਾਤ ਕੀ ਨੇ, ਕਿਉਂਕਿ ਇੱਕ ਪਾਸੇ ਪ੍ਰਦਰਸ਼ਨ ਕੀਤਾ ਜਾ ਰਿਹਾ ਸੜਕ ਦੇ ਉੱਤੇ, ਲੇਕਿਨ ਹਾਲਾਤ ਜੇਕਰ ਕਰੀਏ ਤਾਂ ਹੁਣ ਸਹਿਮਤੀ ਹੁੰਦੀ ਹੈ ਜਾਂ ਫਿਰ ਇਸੇ ਤਰੀਕੇ ਦੇ ਨਾਲ ਜਿਹੜਾ ਰਸਤਾ ਹੈ ਜਾਂ ਫਿਰ ਸੜਕਾਂ ਜਿਹੜੀਆਂ ਨੇ ਉਹ ਜਾਮ ਕੀਤੀਆਂ ਜਾਣੀਆਂ, ਕਿਉਂਕਿ ਪਰਿਵਾਰਕ ਮੈਂਬਰਾਂ ਦਾ ਜਿਹੜਾ ਕਹਿਣਾ ਹੈ ਕਿ ਅਸੀਂ ਇਸੇ ਤਰੀਕੇ ਦੇ ਨਾਲ ਪ੍ਰਦਰਸ਼ਨ ਕਰਦੇ ਰਵਾਂਗੇ, ਲੇਕਿਨ ਪ੍ਰਵਾਸੀਆਂ ਨੂੰ ਜੇਕਰ ਰੁਕਣ ਦੇਣਾ ਹੈ ਤਾਂ ਉਹਨਾਂ ਦੀ ਤਲਾਸ਼ੀ ਹੋਣੀ ਚਾਹੀਦੀ।
ਤਾਂ ਜਕਾਰੇ ਔਰ ਦੂਸਰੀ ਤਰਫ ਪ੍ਰਦਰਸ਼ਨ ਜਿਹੜਾ ਉਹ ਲਗਾਤਾਰ ਵੱਧ ਰਿਹਾ ਹੈ ਕਿ ਪੁਲਿਸ ਦੇ ਨਾਲ ਕੀ ਕੁਝ ਗੱਲ ਹੁੰਦੀ ਹੈ, ਪਰ
ਖਰੜ ਚ Mohali 'ਚ ਐਵੇਂ ਦਾ ਹਾਲ ਹੈਗਾ ਜੋ ਕਿ ਪੰਜਾਬੀ ਵਿਰਲਾ ਵਾਂਝਾ ਠੀਕ ਹੈ ਦਿਸਦਾ ਹੈਗਾ, ਠੀਕ ਹੈ, ਭਈਆ ਵਾ ਤੇ ਇੰਨਾ ਹੀ ਨਹੀਂ ਫੈਲ ਗਿਆ ਹੈਗਾ।
ਵੀਰੇ ਹੁਣ ਇਹ ਗੱਲਾਂ ਕਰ ਰਿਹਾ ਯਾਰ, ਮੇਰੀ ਗੱਲ ਸੁਣੋ, ਇਹ ਵੀ- ਵੀਰੇ ਗੱਲਾਂ ਕਰ ਰਿਹਾ ਹਸਪੀਟਲ ਦੀਆਂ।
ਹੁਣ ਦੇਖ ਲਓ ਸ਼ਰੇਆਮ ਕਤਲ ਆ ਯਾਰ।
ਹਸਪੀਟਲ ਦਾ ਮਸਲਾ ਹੋਰ ਹੈ ਯਾਰ, ਹਸਪੀਟਲ ਦਾ ਮਸਲਾ ਹੋਰ ਆ। ਉਰੇ ਤਾਂ ਪ੍ਰਵਾਸੀਆਂ ਦੀ ਗੱਲ ਚੱਲ ਰਹੀ ਹੈ ਵੀ ਜਿਹੜੇ ਪੀਜੀਆਂ 'ਚ ਰਹਿ ਰਹੇ ਆ, ਕੱਢੋ ਉਹਨਾਂ ਨੂੰ ਬਾਹਰ ਯਾਰ। ਤਿੰਨ ਘੰਟੇ ਜਦੋਂ ਤਿੰਨ ਘੰਟੇ ਮੈਂ ਨਾਮ ਮੁੰਡਿਆਂ ਨੇ ਬਾਹਰ ਕੱਢੇ ਪੰਜਾਬ ਦੇ, ਨਾਮ ਬਦਲ ਦਿਓ ਯਾਰ।
ਹੂੰ
ਰੱਖਦੇ ਕਿਉਂ ਪਹਿਲਾਂ ਤੁਸੀਂ ਰੱਖਦੇ ਕਿਉਂ ਪ੍ਰਵਾਸੀ ਰੱਖਦੇ ਵੀ ਤਾਂ ਪੀਜੀ?
ਕਿਸੇ ਨੇ ਨਹੀਂ ਰੱਖੇ ਵੀਰ, ਇੱਥੇ ਵੈਸੇ ਕੋਈ ਕਾਨੂੰਨ ਨਹੀਂ ਆ ਪੰਜਾਬ ਦੇ ਵਿੱਚ, ਕੋਈ ਕਾਨੂੰਨ ਨਹੀਂ ਆ, ਹਰੇਕ ਦੇਸ਼ ਦੇ ਵਿੱਚ ਕਾਨੂੰਨ ਆ।
ਕਿਸੇ ਨੇ ਰੱਖੇ ਇਹ ਸਾਲੇ ਦਸ ਦਸ ਹਜ਼ਾਰ ਰੱਖੇ ਵੇ ਇਹਨਾਂ ਨੇ ਜੀ।
ਆਪਾਂ ਹਿਮਾਚਲ 'ਚ ਜਾਂਦੇ, ਹਿਮਾਚਲ ਦਾ ਬੰਦਾ ਹਿਮਾਚਲ 'ਚ ਕੰਮ ਕਰੇਗਾ।
ਯਾਰ ਬਾਬੇ, ਹਿਮਾਚਲ ਵਾਲੇ ਗੱਡੀ ਦੇਖ ਕੇ ਬ੍ਰੇਕਾਂ ਮਾਰਦੇ ਆ ਹਿਮਾਚਲ ਵਾਲੇ।
ਹਾਂ ਹਾਂ, ਹਿਮਾਚਲ ਦਾ ਬੰਦਾ ਹਿਮਾਚਲ 'ਚ ਕੰਮ ਕਰੇਗਾ। ਇੱਕ ਪੰਜਾਬ ਐਵੇਂ ਦਾ ਜਿਹੜਾ ਬੰਦਾ ਇੱਥੇ ਆਉਂਦਾ ਮੂੰਹ ਚੱਕ ਕੇ ਆਧਾਰ ਕਾਰਡ ਬਣਾ ਲੈਂਦਾ, ਚਲੋ ਵੀ ਜਗ੍ਹਾ ਵੀ ਲੈ ਲਓ, ਸ਼ਾਮ ਲੈ ਲਓ।
ਸ਼ਾਮ ਲਾਟ ਬਣਾ ਦਾ ਪੰਜਾਬ।
ਪੰਜਾਬ ਹੈ ਕਿੱਡਾ ਕਿੱਡਾ ਕੁ, ਜ਼ਿਆਦਾ ਨਹੀਂ ਤੁਸੀਂ ਰਾਜਸਥਾਨ ਤੁਸੀਂ ਚਲੇ ਜਾਓ, ਬੀਕਾਨੇਰ, ਉੱਥੇ ਤੁਹਾਨੂੰ ਜ਼ਮੀਨ ਨਹੀਂ ਤੁਹਾਨੂੰ ਮਿਲਦੀ।
ਪੰਜਾਬ ਦੀ ਗੱਡੀ ਬਾਬੇ, ਪੰਜਾਬ ਵਾਲੇ ਦੀ ਗੱਡੀ ਦੇਖ ਕੇ ਨਾ, ਮੈਂ ਖੁਦ ਕਹਿ ਰਿਹਾ, ਹਰਿਆਣੇ ਵਿੱਚ ਜਾਂਦੇ ਟੂਰ ਕੱਢਣ, ਪੰਜਾਬ ਵਾਲਿਆਂ ਦੀ ਗੱਡੀ ਦੇਖ ਕੇ ਨਾ ਚ- ਚੋੜ ਕਰਦੇ ਆ, ਕੱਟ ਮਾਰਦੇ ਆ, ਸਾਈਡ ਨਹੀਂ ਦਿੰਦੇ, ਹੋਰਨ ਮਾਰੂਗੇ, ਲੜੂਗੇ, ਹਾਂ ਬਾਈ ਕਿਆ ਹੋਇਆ, ਜਦੀ ਵੀ ਲਾ ਲੂੰਗੇ ਰਾਜੂ ਇਹ ਲੜਨ ਵਾਸਤੇ।
ਇਹ ਕੀ ਆ? ਇਹ ਇੱਕ ਠੀਕ ਆ। ਹਾਂ ਹਾਂ
ਏਕਾ ਕਰਦੇ ਆ ਸਰ।
ਨਹੀਂ, ਹੁਣ ਹੁਣ ਇੱਥੇ ਕੀ ਹੱਲ ਹੋਇਆ ਮਸਲਾ ਵੀ ਕੀ ਗੱਲ ਹੁਣ?
ਵੀਰੇ, ਹੱਲ ਇਹ ਆ
ਹੁਣ ਗਲਤੀ ਸਰਕਾਰ ਦੀ ਹੈ, ਸਿੱਧੀ ਜਿਹੜੀ ਵੱਡੀ ਗੱਲ। ਕੋਈ ਨਾ ਕੋਈ ਮੁੱਦਾ ਹੋਣਾ ਚਾਹੀਦਾ ਕਿ ਬਾਈ ਸਾਹਿਬ ਆਪਣੇ ਪੰਜਾਬ 'ਚ ਪੰਜਾਬੀ ਕੰਮ ਕਰਨੇ ਚਾਹੀਦੇ, ਜਿਹੜੇ ਕੰਮ ਕਰਨਾ ਹੈ ਕੰਮ ਕਰਨ ਤੋਂ ਜਗ੍ਹਾ ਲੈ ਕੇ ਮਕਾਨ ਨਾ ਬਣਾਉਣਾ ਤੇ
ਭਾਈ ਦਸ ਹਜ਼ਾਰ ਰੁਪਈਆ ਆ ਜਾਏ ਨਾ, ਦਸ ਹਜ਼ਾਰ ਰੁਪਈਆ ਆ ਕੇ ਇੱਥੇ ਵੱਜ ਜਾਏ, ਕਿਸੇ ਨੇ ਪੁੱਛਣਾ ਨਹੀਂ ਹੈ
ਵੀਰ ਜੀ, ਜਿਹੜਾ ਮੇਨ ਜਿਹੜਾ
ਬਸ
ਤੇ ਕੋਈ ਭਲਾ ਉਧਰੋਂ ਕਤਲ ਕਰਕੇ ਆਇਆ ਕੀ ਹੈ। ਗੱਲ ਇਹ ਹੈ, ਮਸਲਾ ਹਾਲੀ ਦਾ ਇਹ ਹੈ, ਪੀਜੀ ਹੈ ਜਿਹੜੇ ਪੰਜਾਬੀ ਬੰਦਿਆਂ ਨੇ ਚੜਾਏ ਹੋਏ ਆ, ਉਹਨਾਂ ਨੂੰ ਆਪ ਸੋਚਣਾ ਚਾਹੀਦਾ ਕਿ ਆਪ ਉਹ ਆਪਣੀ ਸਹਿਮਤੀ ਨਾਲ ਭਈਆਂ ਤੋਂ ਖਾਲੀ ਕਰਵਾਉਣ। ਜਿਹੜੇ ਬਾਹਰ ਬੈਠੇ ਆ ਉਹ ਬਾਹਰ ਵੀ ਡਾਲਰ ਕਮਾਉਂਦੇ ਆ, ਇੱਥੇ ਵੀ ਉਹਨਾਂ ਨੇ ਭਈਆਂ ਨੂੰ ਚੜਾਇਆ ਹੋਇਆ, ਉਹ ਆਪਣਾ ਖਾਲੀ ਕਰਵਾਉਣ ਆਰਾਮ ਨਾਲ, ਕੋਈ ਮਸਲਾ ਕੋਈ ਵਿਗੜਨ ਦੀ ਗੱਲ ਹੀ ਨਹੀਂ।
ਠੀਕ ਹੈ, ਇੱਕ ਭਈਆ ਆਉਂਦਾ,
ਪਿੰਡ ਵਾਲੇ ਜਿਹੜੇ ਇਹਨਾਂ ਦਾ ਸਾਥ ਦੇਣ ਤੇ ਆਪਣੇ ਜਿੰਨੇ ਆ ਭਈਏ, ਜ਼ਿਆਦਾਤਰ ਪੰਜਾਬੀਆਂ ਦੇ ਪੀਜੀ ਆ, ਉਹ ਆਪਣਾ ਪੰਜਾਬੀ ਆਪਣੇ ਸਹਿਮਤੀ ਨਾਲ ਭਈਆਂ ਨੂੰ ਕੱਢਣ। ਕੌਣ ਲੜਾਈ ਵਾਲਾ ਕੰਮ ਹੀ ਨਹੀਂ ਜੀ, ਪਿਆਰ ਨਾਲ ਕੱਢਣ ਜੀ।
ਠੀਕ ਹੈ। ਮੈਂ ਦੇਖੋ ਵੀਰ ਜੀ, ਇੱਕ ਮਿੰਟ, ਮੈਂ ਇੱਕ ਮਿੰਟ ਉੱਧਰ ਦਾ ਰਹਿਣਾ ਨਾ ਮਲੋਟ ਮੁਕਤਸਰ ਸਾਹਿਬ ਦਾ, ਸਾਡੇ ਉੱਧਰ ਜ਼ਿਆਦਾਤਰ ਕੋਈ ਪ੍ਰਵਾਸੀ ਤੁਹਾਨੂੰ ਵਿਰਲਾ ਵਾਂਝਾ ਤੁਹਾਨੂੰ ਦਿਸੇਗਾ। ਐ ਨਹੀਂਗਾ ਜਿੱਥੇ ਇੱਥੇ ਤਾਂ ਆਮ ਹੀ ਜਿਵੇਂ ਕਿ ਜੰਗਲ ਦੀ ਬਣਾ ਰੱਖਿਆ ਹੈਗਾ। ਇੱਕ ਭਈਆ ਆਉਂਦਾ ਵੀਹਾਂ ਦੀ ਫੋਨ ਕਰਦਾ, ਯਹਾਂ ਪਰ ਅੱਛਾ ਹੈ ਆਜੋ, ਉਹ ਵੀਹ ਅੱਗੇ ਜਨ ਵੀਹ ਨੂੰ ਕਰਦਾ, ਚਾਲੀ ਇੱਥੇ ਆਉਂਦੇ ਆ। ਠੀਕ ਆ, ਹੌਲੀ ਹੌਲੀ ਜਿੰਨਾ ਹੈਗਾ ਜਿੰਨੇ ਪੰਜਾਬੀ ਆ ਸਾਰੇ ਵਿਚਾਰੇ ਬੇਰੁਜ਼ਗਾਰ ਆ, ਸੁਬਾਹ ਨੂੰ ਉਹਨਾਂ ਲਾਈਨਾਂ ਹੈਗਾ ਲੱਗੀਆਂ ਹੁੰਦੀਆਂ ਹੈਗੀਆਂ।
ਪੰਜਾਬੀ ਦਾ ਜੀ ਦਸ ਦਸ ਹਜ਼ਾਰ ਨੌਕਰੀ ਤੇ ਲੱਗੇ ਹੋਏ ਆਪਣੇ
ਹਾਂ,
ਬਸ
ਇੱਥੇ, ਦਸ ਪੰਦਰਾਂ ਹਜ਼ਾਰ ਸਾਰਾ ਦਿਨ ਆ, ਬਾਰਾਂ ਅਠਾਰਾਂ ਘੰਟੇ ਨੌਕਰੀ ਕਰਦੇ ਆ, ਪੰਜ ਸੱਤ ਸੌ ਰੁਪਇਆ ਕਮਾ ਕੇ ਵੜਦੇ ਆ।
ਇਸ ਚੀਜ਼
ਇਹ ਰੇਹੜੀ ਤੋਂ ਪੰਜ ਪੰਜ ਸੱਤ ਸੱਤ ਹਜ਼ਾਰ ਰੁਪਇਆ ਦਿਨ ਦਾ ਹੀ ਕਮਾਈ ਜਾਂਦੇ ਜੀ,
ਇੱਕ ਦਿਨ ਇੱਕ ਦਿਨ ਤਾਂ ਕਮਾਈ ਜਾਂਦੇ ਆ।
ਨਹੀਂ।
ਦੇਖ ਕੇ ਇੱਕ ਦਿਨ ਦੀ ਇੰਨੀ।
ਜੇਕਰ ਗੱਲ ਕੀਤੀ ਜਾਵੇ ਤਾਂ ਇਸ ਜਗ੍ਹਾ ਦੇ ਉੱਪਰ ਹੁਣ ਪ੍ਰਦਰਸ਼ਨ ਉਸੇ ਲੱਗਦਾ ਵੀ ਪੁਲਿਸ ਨਾਲ ਕੀ ਗੱਲ ਹੋਈ ਹੈ ਜੀ ਹੁਣ ਤੁਹਾਡੀ?
ਹਾਂ, ਮੇਰੇ ਕੋਲ ਕੋਈ ਇਨਸਾਫ ਨਹੀਂ ਵੀ ਹੋਇਆ ਵੀਰੇ, ਮੈਨੂੰ ਤਾਂ ਇਨਸਾਫ ਚਾਹੀਦਾ ਹੀ ਵੀ, ਮੈਨੂੰ ਤਾਂ ਉਹ ਕਾਤਲ ਚਾਹੀਦੇ ਆ। ਜੇ ਜੇ ਉਹ ਲੜਦੇ ਤੇ ਮੇ- ਮੇਰਾ ਬੱਚਾ ਉਹਨਾਂ ਨਾਲ ਲੜਦਾ ਤਾਂ ਉਹ ਮੈਨੂੰ ਤਾਂ ਦੱਸੋ, ਮੈਨੂੰ ਤਾਂ ਦੱਸੋ। ਹਾਂ,
ਗੱਲ ਕੀ ਹੋਈ ਸੀ ਉਹਦੇ ਬਾਰੇ ਪਤਾ ਲੱਗਾ ਕੁਝ?
ਵੀਰੇ, ਮੇਰਾ ਬੱਚਾ ਤਾਂ ਖੜਿਆ ਤਾਂ ਖੜੇ ਖੜਿਆ ਵੱਡਿਆ ਉਹ ਵੀਰੇ, ਬੱਚਾ ਮੇਰਾ ਖੜਿਆ ਤਾਂ ਉਹ ਮੇਰਾ।
ਗੱਲ ਅਸਲ 'ਚ ਹੋਈ ਕੀ ਸੀਗੀ ਉਹਦੇ ਵਿੱਚ?
ਹਾਂਜੀ।
ਕੀ ਗੱਲ ਹੋਈ ਸੀ ਕਿ ਉਸ ਸਮੇਂ ਕੀ ਇਹ ਸਾਰਾ ਕੁਝ ਹੋਇਆ ਕਿਵੇਂ?
ਫੋਨ ਆਇਆ ਬੇਟੇ ਦਾ, ਘਰ ਤੋਂ ਫੋਨ ਆਇਆ ਜੀ, ਆਪਣਾ ਬੇਟਾ ਇੱਦਾਂ ਕਰਕੇ ਹੋ ਗਿਆ, ਠੀਕ ਹੈ ਜੀ। ਅਸੀਂ ਕੀਤਾ ਪਤਾ, ਦੋ ਬੱਚੇ ਸਾਈਕਲ ਚਲਾਉਂਦੇ ਪਏ ਸੀ, ਇੱਕ ਭਈਆ ਸ਼ਰਾਬ ਪੀ ਕੇ ਆਇਆ, ਪ੍ਰਵਾਸੀ ਜਿਹੜਾ ਬਾਹਰੋਂ ਰਹਿੰਦਾ ਜੀ, ਉਹ ਆ ਕੇ ਦੋ ਬੱਚਿਆਂ ਦੇ ਵਿੱਚ ਵੱਜਿਆ ਜੀ ਜਾ ਕੇ ਉੱਥੇ ਜੀ, ਤੇ ਉਹ ਉਹਨਾਂ ਨੂੰ ਲੱਗ ਗਿਆ ਜੀ ਮਾਰਨ ਜੀ। ਮੇਰਾ ਬੇਟਾ ਉੱਥੇ ਹੀ ਬੈਠੇ ਸੀ, ਇਹ ਕਹਿੰਦਾ ਜੀ ਇੱਥੇ ਨਾ ਲੜ ਵੀ, ਇੱਥੇ ਡੈਥ ਹੋਈ ਹੋਈ ਹੈ, ਸਾਡੇ ਪੜੋਸ 'ਚ ਡੈਥ ਹੋ ਗਈ ਸੀ ਚਾਰ ਦਿਨ ਪਹਿਲਾਂ ਜੀ। ਉਹ ਕਹਿੰਦਾ ਦੋ ਮਿੰਟ ਰੁਕੋ ਜੀ, ਮੈਂ ਆ ਗਿਆ। ਭਈਆ ਪੰਜ ਬੰਦੇ ਲੈ ਗਏ, ਨਾਲੇ ਐਡਾ ਹਥਿਆਰ ਨਾਲ ਲੱਗਦੀ ਚੱਕ ਕੇ ਬਸ ਆ ਗਿਆ ਤੇ ਗੜਕਾ ਵੜਦਾ ਦਮਨ ਕੁਮਾਰ ਜੀ ਦਾ।
ਮਤਲਬ ਹੈ ਜਿਹੜਾ ਜਿਨ੍ਹਾਂ ਨੇ ਇਹ ਸਾਰਾ ਕੁਝ ਕੀਤਾ, ਰਹਿਣ ਵਾਲੇ ਕਿੱਥੋਂ ਦੇ ਸੀਗੇ, ਪਤਾ ਲੱਗਾ ਕੁਝ?
ਰਹਿਣ ਵਾਲੇ ਆ ਬਾਹਰੋਂ ਆਏ ਹੋਏ ਨੇ ਪ੍ਰਵਾਸੀ ਜੀ, ਪਰ ਪਿੰਡ ਦੇ ਵਿੱਚ ਰਹਿ ਰਹੇ ਨੇ ਕਿਰਾਏ ਦੇ ਕਮਰਿਆਂ ਤੇ ਜੀ। ਕੁਛਾਂ ਦਾ ਪਰਿਵਾਰ ਰਹਿ ਰਿਹਾ ਉੱਥੇ ਤੇ ਕੁਛ ਮੁੰਡੇ ਇਕੱਲੇ ਰਹਿ ਰਹੇ ਨੇ। ਪਰ ਹੁਣ ਦੇਖੋ ਜੀ ਚੌਵੀ ਘੰਟੇ ਹੋਣ ਵਾਲੇ ਆ, ਹੁਣ ਤੱਕ ਨਾ ਕੋਈ ਪਕੜਿਆ ਗਿਆ ਨਾ ਕੋਈ ਕੁਛ ਜੀ।
ਪੁਲਿਸ ਨੇ ਕੀ ਗੱਲਬਾਤ ਕਹੀ ਅੱਗੋਂ?
ਉਹ ਤਾਂ ਕਹਿੰਦੇ ਆ ਕਾਰਵਾਈ ਚੱਲਦੀ ਪਈ ਹੈ, ਠੀਕ ਹੈ ਜੀ। ਅਸੀਂ ਕਿਵੇਂ ਵਿਸ਼ਵਾਸ ਕਰੀਏ ਕਾਰਵਾਈ ਕਿੰਨੀ ਕੁ ਚੱਲ ਰਹੀ ਹੈ ਕਿੰਨੀ ਨਹੀਂ ਜੀ। ਹਾਂਜੀ
ਬਿਲਕੁਲ, ਹਾਂਜੀ।
ਇਹ ਆਪਣੇ ਆਫੀਸਰ ਬਲ ਸਾਹਿਬ ਕਹਿੰਦੇ ਨੇ ਕਿ ਉਹਨਾਂ ਦੀ ਲੋਕੇਸ਼ਨ ਟਰੇਸ ਤੇ ਲਾਈ ਹੋਈ ਹੈ, ਲੁਧਿਆਣੇ ਦੀ ਆ ਰਹੀ ਆ, ਠੀਕ ਹੈ ਨਾ। ਚਲੋ ਇੱਧਰ ਦੀ ਪੁਲਿਸ ਨਹੀਂ ਅਰੈਸਟ ਕਰ ਸਕਦੀ, ਕਿਆ ਉਸ ਜ਼ਿਲ੍ਹੇ ਦੀ ਪੁਲਿਸ ਨਹੀਂ ਅਰੈਸਟ ਕਰ ਸਕਦੀ ਉਹਨਾਂ ਨੂੰ? ਇਹਨਾਂ ਨੂੰ ਸਾਰਾ ਪਤਾ ਹੈ, ਜਦੋਂ ਨੰਬਰ ਹੀ ਟਰੇਸ ਤੇ ਲੱਗ ਗਿਆ ਕਿ ਪਤਾ ਹੈ ਕਿ ਬੰਦੇ ਇੱਥੇ ਆ, ਕਿ ਇੱਧਰ Mohali ਦੀ ਪੁਲਿਸ ਨਹੀਂ ਉਠਾ ਸਕਦੀ ਤਾਂ ਉੱਧਰ ਦੀ ਪੁਲਿਸ ਦਾ ਅਰੈਸਟ ਕਰ ਸਕਦੀ ਹੈ ਇਹਨਾਂ ਨੂੰ। ਉੱਧਰ ਦੀ ਪੁਲਿਸ ਅਰੈਸਟ ਕਰਕੇ ਕਿਉਂ ਨਹੀਂ ਇਹਨਾਂ ਦੇ ਹੈਂਡਓਵਰ ਕਰ ਰਹੀ? ਕਰ ਸਕਦੇ ਨੇ ਇਹਨਾਂ ਦੇ ਹੈਂਡਓਵਰ। ਜੇ ਲੁਧਿਆਣੇ 'ਚ ਦੱਸ ਰਹੇ ਨੇ, ਲੁਧਿਆਣੇ ਦੀ ਪੁਲਿਸ ਕਿਉਂ ਨਹੀਂ ਇਹਨਾਂ ਨੂੰ ਅਰੈਸਟ ਕਰ ਰਹੀ? ਇਹ ਕਿਉਂ ਨਹੀਂ ਇੱਧਰੋਂ ਪ੍ਰੈਸ਼ਰ ਦੇ ਰਹੇ ਕਿ ਤੁਹਾਡੇ ਇੱਧਰ ਮੁ- ਮੁਜਰਿਮ ਆ? ਅਰੈਸਟ ਦਾ ਹੌਸਲਾ, ਚੌਵੀ ਘੰਟੇ ਹੋ ਗਏ ਸਾਨੂੰ ਇੱਥੇ ਬੈਠੇ ਨੂੰ।
ਨਹੀਂ, ਹੁਣ ਅ, ਜੇਕਰ ਗੱਲ ਕਰੀ ਤਾਂ ਉਦੋਂ ਬਾਅਦ ਦੇ ਵਿੱਚ ਕੀ ਗੱਲ ਹੋਈ ਸੀ? ਉਹ ਚਲੇ ਗਏ ਛੱਡ ਕੇ ਫਲੈਟਾ, ਫਲੈਟ 'ਚ ਰਹਿੰਦੇ ਸੀਗੇ ਉਹ?
ਉਸ ਤੋਂ ਬਾਅਦ ਹੀ ਸਾਨੂੰ ਨਹੀਂ ਪਤਾ, ਅਸੀਂ ਤਾਂ ਸਵੇਰ ਦੇ ਇੱਥੇ ਬੈਠੇ ਹਾਂ। ਅੱਛਾ, ਸਵੇਰ ਦੇ ਇੱਥੇ ਬੈਠੇ ਆ। ਸਾਨੂੰ ਤਾਂ ਵੈਸੇ ਇੰਨਾ ਪਤਾ ਕਿ ਅਸੀਂ ਇਨਸਾਫ ਲੈਣਾ। ਜਿਵੇਂ ਕਿ
ਮਾਤਾ ਜੀ?
ਜਿਹੜਾ ਕਹਿੰਦੇ ਮਕਾਨ ਵਾਲਾ ਕਹਿੰਦੇ ਉਸ ਪਰ ਉਸ ਪਰ ਇਨਸਾਫ ਲੈਣਾ।
ਨਹੀਂ ਨਹੀਂ, ਉਹ ਜਿਹਨਾਂ ਦੇ ਫਲੈਟ 'ਚ ਰਹਿੰਦੇ ਸੀ ਛੱਡ ਕੇ ਚਲੇ ਗਏ ਬਾਅਦ 'ਚ?
ਕਾਰਵਾਈ ਹਾਂ। ਨਹੀਂ, ਉਹ ਤਾਂ ਹੈ ਹੁਰੀਆਂ ਜੀ, ਮੁੰਡੇ ਤੇ ਚਲੇ ਗਏ ਹੋਣਗੇ ਜੀ।
ਮੁੰਡੇ ਚਲੇ ਗਏ। ਰਹਿਣ ਵਾਲੇ ਕਿੱਥੋਂ ਦੇ ਸੀ ਪਤਾ ਕੁਛ?
ਨਹੀਂ ਜੀ, ਪਤਾ ਨਹੀਂ ਹੈ ਕਿੱਥੇ ਰਹਿਣ ਵਾਲੇ ਆ।
ਕੋਈ ਬਿਹਾਰ ਦਾ ਜੀ, ਵੱਖਰੇ ਵੱਖਰੇ ਪ੍ਰਵਾਸੀਆਂ ਸਾਰੇ, ਕੋਈ ਬਾਹਰੋਂ ਆਏ ਵੇ ਜੀ।
ਉਹ ਆਧਾਰ ਕਾਰਡ ਉਰੇ ਦੇ ਬਣਾਏ ਹੋਏ ਆ, ਆਪਣੀ ਸਰਕਾਰ ਨਕੰਮੀ ਆ ਸਿਰੇ ਦੀ ਸਿਰ। ਜੇ ਉਹ ਉਹ ਆਧਾਰ ਕਾਰਡ ਨਾ ਇੱਥੋਂ ਦੇ ਬਣਾਉਣ।
ਵੀਰੇ ਇੱਕ ਮਿੰਟ, ਜਗ- ਜਗਤਪੁਰੇ ਕੀ ਹੋਇਆ? ਸਾਲ ਵਾਸਤੇ ਵੋਟਾਂ ਜਾਣੀ ਕਿ ਰੋਕਤੀਆਂ।
ਹਾਂ, ਕੁਛ ਨਹੀਂ
ਕੀ ਹੋਇਆ ਪੰਜਾਬ ਦੇ ਵਿੱਚ? ਹੋਣਾ ਵੀ ਹੈ ਨਹੀਂ ਕੁਛ।
ਹੋਣਾ ਹੀ ਨਹੀਂ, ਕੁਛ ਨਹੀਂ ਹੋਣਾ, ਹੱਲ ਹੀ ਨਹੀਂ ਹੋਣਾ
ਮਤਲਬ ਇਹ ਇੱਕ ਗੱਲ ਦਾ ਵੱਡੇ ਭਾਈ ਤੁੱਕ ਤਾਂ ਬਣੇ ਕੋਈ, ਤੁੱਕ ਪਤਾ ਕਿਹਨੂੰ ਕਹਿੰਦੇ? ਜਾਣੀ ਤੁੱਕ ਬੰਦੇ ਕੋਈ ਬਣੇ ਤਾਂ ਸਹੀ, ਗੱਲਬਾਤ ਤਾਂ ਬਣੇ ਕੋਈ। ਉਹ ਕਹਿੰਦੇ ਮਤਲਬ ਤੁਹਾਡਾ ਜਾਣੀ ਕਿ ਬੰਦਾ ਨਹੀਂ ਕੋਈ ਚੁਣਨਾ ਇੱਥੋਂ। ਸਤੱਤਰ ਸੌ ਵੋਟ ਆ ਭਈਆਂ ਦੀ, ਮਾਰਨ ਲੱਗੇ ਤਾਂ ਹੱਥ ਫੜ ਲਓਗੇ, ਬੋਲਣ ਲੱਗੇ ਦੀ ਜ਼ਬਾਨ ਨਹੀਂ ਫੜੀ ਜਾਣੀ। ਕਿਹਨੂੰ ਕਿਹਨੂੰ ਰੋਕੋਗੇ ਤੁਸੀਂ?
ਯਾਰ ਬਾਈ। ਇੱਕ ਗੱਲ ਨਾਰਮਲ ਜੀ, ਜੇ ਇਹੀ ਥਾਂ ਤੇ ਕਿਸੇ ਭਈਆਂ ਦਾ ਜਵਾਕ ਹੁੰਦਾ ਨਾ, ਆਹ ਸਾਰਾ ਰੋਡ ਜਾਮ ਕਰਿਆ ਹੋਣਾ ਸੀ ਉਹਨਾਂ ਨੇ, ਤੇ ਆਪਣੇ ਕੁਝ ਵੀ ਨਹੀਂ ਕਰਦੇ।
ਮੈਂ ਜੱਟਾਂ ਦਾ ਪੁੱਤ ਆ, ਸਤਾਰਾਂ ਕਿੱਲੇ ਜ਼ਮੀਨ ਹੁੰਦੀ ਆ ਮੇਰੇ ਲੁਧਿਆਣੇ,
ਹੁਣ ਬਾਹਰ ਕਿੰਨੇ ਘੰਟੇ ਹੋ ਗਏ?
ਲੁਧਿਆਣੇ ਲੁਧਿਆਣੇ ਜਾ ਕੇ ਦੇਖੋ।
ਸੱਤ ਵਜੇ ਦੀ ਡੈਥ ਹੋਈ ਹੈ, ਸੱਤ ਵਜੇ ਦੀ। ਆਹ ਟਾਈਮ ਦੇਖ ਲਓ ਬਾਈ, ਸੱਤ ਮੁੜ ਕੇ ਵੱਜਣ ਚੌਵੀ ਘੰਟੇ ਹੋ ਗਏ, ਕੋਈ ਬੰਦਾ ਹਜੇ ਕੋਈ ਬੰਦਾ ਅਰੈਸਟ ਨਹੀਂ ਹੋਇਆ।
ਆ ਆ ਇੱਥੇ ਆ ਆ ਆ ਕੰਮ
ਹਜੇ ਕਹਿ ਰਹੇ ਨੇ ਦੋ ਤਿੰਨ ਦਿਨ ਦਊ, ਦੋ ਤਿੰਨ ਦਿਨ ਜਿੰਨੇ ਦਿਨ ਲਈ ਬੈਠੇ ਆ ਅਸੀਂ ਉਰੇ ਬੈਠੇ ਆ, ਨਾ ਕਿਤੇ ਜਾਈਏ ਨਾ ਆਈ, ਓਨਾ ਚਿਰ ਧਰਨਾ ਨਹੀਂ ਚੱਕਣਾ ਜਿੰਨਾ ਚਿਰ ਕੋਈ ਫੜੀਂਦਾ ਨਹੀਂ।
ਸਾਰੇ ਜਾਣੀ ਕਿ ਇੱਕ ਦੂਜੇ ਆ ਬਾਈ, ਇਹ ਸਾਰੇ ਜਾਣੀ ਰਲੇ ਮਿਲੇ ਆ ਸਾਰੇ। ਨਾ
ਠੀਕ ਹੈ ਬਾਈ।
ਆ ਭਈਆ ਦੇਖੋ ਮਾਰ, ਆਹ ਦੇਖੋ ਸਾਡੇ ਪੁੱਤ ਦੀ ਡੈੱਡ ਬੋਡੀ
ਹੋਣਾ ਕੀ ਆ ਹੋਰ ਹੋਰ ਤੁੱਕ ਤੁੱਕ ਹੀ ਨਹੀਂ ਬਣਦਾ
ਆ
ਪਈ ਹੈ ਠੀਕ ਹੈ ਜੀ ਇੱਥੇ।
ਕੋਈ।
ਆ ਇੱਥੇ ਡੈੱਡ ਬੋਡੀ ਪਈ ਆ, ਆ ਦੇਖੋ, ਆਹ ਦੇਖੋ ਸ਼ਰੇਆਮ, ਉਹ ਦੇਖੋ ਕੁਛ।
ਜਗਤਪੁਰੇ ਬਾਈ ਇੱਕ ਮਿੰਟ ਕੀ ਹੋਇਆ ਵਾ ਉਹ ਦੇਖ ਲਓ ਤੁਸੀਂ, ਤੁਹਾਡੇ ਸਾਹਮਣੇ ਆ।
ਅਸੀਂ ਅਸੀਂ ਚੱਕਾਂਗੇ ਜੀ।
ਹਾਂਜੀ, ਤੁਸੀਂ ਵੀ ਪਹੁੰਚੇ ਹੋ, ਕੀ ਲੱਗਦਾ ਵੀ ਪੁਲਿਸ ਨਾਲ ਕੀ ਗੱਲਬਾਤ ਹੋਈ ਹੈ ਇਸ ਤੋਂ ਬਾਅਦ?
ਦੇਖੋ, ਅੱਜ ਪੰਜਾਬ ਸਰਕਾਰ ਦਾ ਕੀ, ਪੰਜਾਬ ਪੁਲਿਸ ਦਾ ਵੀ ਜਨਾਜ਼ਾ ਨਿਕਲ ਗਿਆ। ਚੰਡੀਗੜ੍ਹ ਦੀ ਕੁੱਖ 'ਚ ਬਸਿਆ ਹੋਇਆ ਸ਼ਹਿਰ ਹੋਵੇ, ਉੱਥੇ ਮਰਡਰ ਹੋ ਜਾਣ, ਉੱਥੇ ਦਿਨ 'ਚ ਲੜਾਈਆਂ ਹੋ ਜਾਣ ਔਰ ਪ੍ਰਵਾਸੀ ਭਾਈਚਾਰਾ ਆ ਕੇ ਜਿਹੜੇ ਉੱਥੋਂ ਦੇ ਜੱਦੀ ਪੁਸ਼ਤੀ ਲੋਕ ਉਹਨਾਂ ਦੇ ਹਮਲਾ ਕਰ ਦੇਵੇ। ਇਹ ਔਰ ਇਹ ਕਿਹਦੀ, ਕਿਉਂਕਿ ਜੇ ਅੱਜ ਵੈਰੀਫਿਕੇਸ਼ਨ ਨਹੀਂ ਹੋਈ, ਕਿਹਦਾ ਫੇਲੀਅਰ ਹੈ? ਇਹ ਸਰਕਾਰਾਂ ਦਾ ਫੇਲੀਅਰ ਹੈ, ਇਹ ਪੁਲਿਸ ਪ੍ਰਸ਼ਾਸਨ ਦਾ ਫੇਲੀਅਰ ਹੈ ਕਿ ਤੁਸੀਂ ਤੁਸੀਂ ਜਦੋਂ ਕੋਈ ਬੰਦਾ ਪਿੰਡ 'ਚ ਰਹਿ ਰਿਹਾ ਤਾਂ ਜਿਹੜਾ ਮਾਲਕ ਹੈ ਉਹ ਤੇ ਸਕੰਜਾ ਕੱਸ ਕੇ ਰੱਖੋ ਪੀਜੀ ਮਾਲਕ ਤੇ ਵੀ ਵੀ ਤੁਸੀਂ ਵੈਰੀਫਿਕੇਸ਼ਨਾਂ ਕਰਾਓ ਜਾਂ ਉੱਥੇ ਕੋਈ ਕੈਂਪ ਲਾਓ, ਕੁਝ ਵੀ ਨਹੀਂ।
ਅਟੋਮਿਕਲ ਲੈਵਲ
ਤੇ ਅੱਜ ਇਹ ਇੱਕ ਬੰਦੇ ਦਾ ਕਤਲ ਕਰਕੇ ਤੇ ਦੂਜਾ ਵਿਚਾਰਾ ਜ਼ਿੰਦਗੀ ਮੌਤ ਦੀ ਲੜਾਈ ਲੜ ਰਿਹਾ। ਇਹ ਇਹ ਸਾਰਾ ਕੁਝ ਮੈਂ ਤਾਂ ਕਹੂੰਗਾ ਕਿਉਂਕਿ ਇਹਨਾਂ ਨੂੰ ਪਿੱਛੇ ਤੱਕ ਜਾਣਾ ਚਾਹੀਦਾ ਪੁਲਿਸ ਨੂੰ। ਕਿਆ ਪਤਾ ਹੋ ਸਕਦਾ ਉਹ ਗੈਂਗਸਟਰ ਹੋਣ, ਹੋ ਸਕਦਾ ਉਹ ਕੋਈ ਵੱਡੀ ਵਾਰਦਾਤ ਕਰਕੇ ਇੱਥੇ ਰਹਿੰਦੇ ਹੋਣ, ਉਹਨਾਂ ਤੋਂ ਕੋਈ ਹੋਰ ਵੀ ਕੋਈ।
ਪੁਲਿਸ ਨੇ ਕੀ ਕਿਹਾ ਅੱਗੋਂ? ਪੁਲਿਸ ਨੇ ਕੋਈ
ਪੁਲਿਸ ਤਾਂ ਇਹੀ ਸਵੇਰ ਦੀ ਗਿਆਰਾਂ ਵਜੇ ਇਹੀ ਕਹਿ ਰਹੀ ਹੈ ਕਾਰਵਾਈ ਕਰ ਰਹੇ ਹਾਂ ਜੀ, ਕਰ ਰਹੇ ਹਾਂ ਜੀ, ਕਰ ਰਹੇ ਹਾਂ।
ਕਾਰਵਾਈ ਕਰ ਰਹੇ ਆ, ਕਾਰਵਾਈ ਕਰ ਰਹੇ ਆ ਬਸ।
ਜੇ ਪੁਲਿਸ ਚਾਹੇ ਤਾਂ ਦੋ ਘੰਟੇ 'ਚ ਬੰਦੇ ਬਰਾਮਦ ਹੋ ਜਾਣ, ਦੋ ਘੰਟੇ 'ਚ ਅੰਦਰ ਹੋ ਜਾਣ।
ਇੱਕ ਘੰਟਾ ਦੋ ਘੰਟੇ ਕਾਹਦੇ, ਜਾਣੀ ਕਿ ਪੰਦਰਾਂ ਮਿੰਟਾਂ 'ਚ, ਜਾਣੀ ਕਿ ਬੰਬੇ ਇੱਕ ਕਤਲकांड ਹੋਇਆ ਪਰਸੋਂ ਚੌਥੇ ਦੀ ਗੱਲ ਆ, ਖਬਰ ਦੇਖ ਲਓ।
ਜੇ ਜੇ ਕੋਈ ਜੇ ਕੋਈ ਪੁਲਿਸ ਵਾਲੇ ਨਾਲ ਮਿਸਹੈਪਨਿੰਗ ਹੋ ਜੇ, ਘੰਟਿਆਂ 'ਚ ਬੰਦੇ ਫੜ ਲੈਂਦੇ ਆ। ਅੱਜ ਇੱਕ ਗਰੀਬ ਦੇ ਪੁੱਤ ਇੱਕ ਮਰ ਗਿਆ, ਇੱਕ ਦੂਜਾ ਜ਼ਿੰਦਗੀ ਮੌਤ ਦੀ ਲੜਾਈ ਲੜ ਰਿਹਾ, ਤੇ ਉਹ ਅੱਜ ਅੱਜ ਇੱਥੇ ਪੁਲਿਸ ਸਾਡੇ ਤੇ ਤਾਂ ਬਹੁਤ ਲਾਈ ਵੀ ਇੱਥੇ।
ਹਜੇ ਪਿਆ ਉੱਥੇ ਜਾਣੀ ਪਿਆ ਗੱਲ ਤਾਂ ਵੀਰੇ ਉਹੀ ਨਾ।
ਮੈਂ ਕਹਿੰਦਾ ਜਿੰਨਾ ਜ਼ੋਰ ਸਾਡੇ ਤੇ ਧਰਨੇ ਨੂੰ ਚੱਕਣ ਤੇ ਲਾ ਰਹੇ ਆ ਜਾਂ ਧਰਨੇ ਦੇ ਵਿੱਚ ਉਹ ਕਰ ਰਹੇ ਆ, ਜੇ ਇੰਨਾ ਜ਼ੋਰ ਉਹਨਾਂ ਨੂੰ ਫੜਨ ਤੇ ਲਾ ਲੈਣ, ਬੰਦੇ ਫੜੇ ਜਾਣ।
ਰਣਨੀਤੀ ਜਿਹੜੀ ਉਹ ਵੱਡੇ ਪੱਧਰ ਤੇ ਬਣਾਈ ਜਾ ਰਹੀ ਹੈ ਕਿ ਜੇਕਰ ਹੱਲ ਨਹੀਂ ਨਿਕਲਦਾ ਤਾਂ ਹੋਰ ਇਸ ਜਗ੍ਹਾ ਦੇ ਉੱਪਰ ਜੇ ਧਰਨੇ ਦੀ ਜਗ੍ਹਾ ਹੋਰ ਵੀ ਸੜਕਾਂ ਜਿਹੜੀਆਂ ਨੇ ਉਹ ਜਾਮ ਕੀਤੀਆਂ ਜਾਣਗੀਆਂ। ਕੈਮਰਾ ਪਰਸਨ ਸਿਕੰਦਰ ਦੇ ਨਾਲ ਮਨਜੋਤ ਸਿੰਘ ਕੰਗ, PTC News, Mohali.